ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 30 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜ੍ਹਾਂਗੇ ਪੰਜਾਬ ਦੇ ਸੰਗੀਤਕ ਸਾਜ਼ਾਂ ਬਾਰੇ। ਪੰਜਾਬ ਦੇ ਵਿੱਚ ਕਿਹੜੇ ਕਿਹੜੇ ਸੰਗੀਤਕ ਸਾਜ਼ ਨੇ, ਜਿਵੇਂ ਜਿਸ ਤਰੀਕੇ ਨਾਲ ਤੁਸੀਂ ਤਸਵੀਰ ਦੇ ਵਿੱਚ ਦੇਖ ਹੀ ਰਹੇ ਹੋ। ਤੇ ਅਗਰ ਕਿਸੇ ਵੀ ਬੱਚੇ ਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜਿਹੜਾ ਹੈਗਾ ਜੁਆਇਨ ਕਰ ਸਕਦਾ, ਤੇ ਜਿਹੜਾ ਹੈਗਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਤੇ ਇਸ ਤਰੀਕੇ ਦਾ ਤੁਹਾਨੂੰ ਜਿਹੜਾ ਆਈਕਨ ਦੇਖਣ ਨੂੰ ਮਿਲ ਜੂ। ਉੱਥੋਂ ਤੁਸੀਂ ਜਿਹੜਾ ਹੈਗਾ PDF ਨੂੰ ਡਾਊਨਲੋਡ ਕਰਕੇ ਪ੍ਰਿੰਟ ਕਰਵਾ ਸਕਦੇ ਹੋ। ਬਾਕੀ ਜਿਹੜੇ ਵੀ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਆਪਣਾ ਜਿਹੜਾ ਕਮੈਂਟਾਂ ਦੇ ਵਿੱਚ ਜਿਹੜਾ ਫੀਡਬੈਕ ਜ਼ਰੂਰ ਦਿਆ ਕਰੋ, ਠੀਕ ਹੈ। ਤੇ ਹੁਣ ਆਪਾਂ ਅੱਜ ਦੀ ਆਪਣੀ ਜਿਹੜੀ ਕਲਾਸ ਸਟਾਰਟ ਕਰਦੇ ਹਾਂ। ਕਲਾਸ ਅੱਜ ਦਾ ਆਪਣਾ ਤੁਹਾਨੂੰ ਟੌਪਿਕ ਮੈਂ ਦੱਸ ਹੀ ਦਿੱਤਾ, ਮਿਊਜ਼ੀਕਲ instruments of punjab। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਰਬਾਬ ਬਾਰੇ, ਠੀਕ ਹੈ। ਇੱਕ ਹਰੇਕ ਜਿਹੜਾ ਆਪਾਂ ਇੰਸਟਰੂਮੈਂਟ ਦੀ ਪਿਕ ਜਿਹੜੀ ਹੈਗੀ ਨਾਲ ਐਡ ਕਰੀਏ ਤਾਂ ਜੋ ਤੁਹਾਨੂੰ ਇਹ ਜਿਹੜੀ ਹੈਗੀ ਤੁਹਾਡੇ ਦਿਮਾਗ 'ਚ ਬੈਠ ਜੇ, ਕਿਉਂਕਿ ਜਿਹੜਾ ਆਪਾਂ ਹੁਣ ਜੇ ਤੁਹਾਨੂੰ ਥਿਊਰੀ ਡਾਇਰੈਕਟ ਪੜ੍ਹਾਈ ਜਾਈਏ ਉਹਦਾ ਕੋਈ ਫਾਇਦਾ ਨਹੀਂ, ਉਹ ਤੁਹਾਨੂੰ ਯਾਦ ਵੀ ਨਹੀਂ ਹੋਣੀ। ਕਿਉਂਕਿ ਜਿਹੜੇ ਕੁਐਸਚਨ ਆਉਂਦੇ ਤੁਹਾਨੂੰ ਮੈਂ ਦੱਸ ਦਿੰਦਾ, PSSSB ਤੇ punjabpolice ਦਾ ਜਿਹੜਾ ਪੈਟਰਨ ਕੀ ਹੈ TCS ਦਾ, ਉਹ ਸਮਝੋ ਤੁਹਾਨੂੰ ਕੋਈ ਵੀ ਚਾਰ ਆਪਸ਼ਨ ਦੇ ਦੇਣਗੇ, ਠੀਕ ਹੈ। ਸਮਝੋ ਤਿੰਨ ਆਪਸ਼ਨ ਤਾਂ ਤੁਹਾਨੂੰ ਇਹ ਦੇ ਦੇਣਗੇ। ਪਹਿਲੇ ਆਪਸ਼ਨ 'ਤੇ ਹੋਊਗਾ ਤੁਹਾਡਾ ਰਬਾਬ, ਠੀਕ ਹੈ, ਦੂਜੇ ਆਪਸ਼ਨ 'ਤੇ ਹੋਊ ਤੁਹਾਡਾ ਸਰੰਗੀ, ਤੇ ਤੀਜੇ ਆਪਸ਼ਨ 'ਤੇ ਹੋਊ ਤੁਹਾਡਾ ਤਬਲਾ, ਤੇ ਚੌਥੇ ਆਪਸ਼ਨ 'ਤੇ ਤੁਹਾਨੂੰ ਕਿਸੇ ਗਹਿਣੇ ਦਾ ਨਾਮ ਜਾਂ ਕਿਸੇ ਵੀ ਖੇਡ ਦਾ ਨਾਮ ਦੇ ਦੇਣਗੇ ਜਿਹੜੀ ਤੁਸੀਂ ਕਦੇ ਸੁਣੀ ਵੀ ਨਹੀਂ ਹੁੰਦੀ। ਤੇ ਉੱਥੇ ਤੁਹਾਨੂੰ ਕੁਐਸਚਨ 'ਚ ਉਹ ਪੁੱਛਣਗੇ ਕਿ ਇਹਨਾਂ ਵਿੱਚੋਂ ਕਿਹੜਾ ਪੰਜਾਬ ਦਾ ਮਿਊਜ਼ੀਕਲ ਜਿਹੜਾ ਹੈਗਾ ਸਾਜ਼, ਮਿਊਜ਼ੀਕਲ ਇੰਸਟਰੂਮੈਂਟ ਨਹੀਂ ਹੈਗਾ। ਤਾਂ ਇਸ ਤਰੀਕੇ ਨਾਲ ਜਿਹੜਾ ਕੁਐਸਚਨ ਆਉਂਦਾ, ਇਹਨਾਂ 'ਚੋਂ ਥਿਊਰੀ ਬੇਸਡ ਕੋਈ ਕੁਐਸਚਨ ਨਹੀਂ ਆਉਂਦਾ, ਠੀਕ ਹੈ। ਇਸ ਲਈ ਆਪਾਂ ਜਿਹੜੇ ਉਹਨਾਂ ਦੇ ਨਾਮ ਨੇ ਤੇ ਉਹਨਾਂ ਦੀ ਤਸਵੀਰ ਆਪਾਂ ਇਸ ਲਈ ਐਡ ਕਰੀਏ ਤਾਂ ਜੋ ਤੁਹਾਨੂੰ ਦਿਮਾਗ 'ਚ ਇਸ ਚੀਜ਼ ਇਹ ਮਤਲਬ ਕਿ ਜਿਹੜਾ ਕੁਐਸਚਨ ਹੈ, ਇਹ ਜਿਹੜਾ ਸਟਾਈਲ ਹੈ, ਇਹ ਤੁਹਾਨੂੰ ਕਲਿੱਕ ਰਹੇ, ਠੀਕ ਹੈ। ਹੁਣ ਆਪਾਂ ਰਬਾਬ ਪੜ੍ਹਦੇ ਹਾਂ। ਰਬਾਬ ਕੀ ਹੈ? ਇਹ national instrument of Afghanistan, Afghanistan ਦਾ ਜਿਹੜਾ ਹੈਗਾ ਰਾਸ਼ਟਰੀ ਮਤਲਬ ਕਿ ਆਪਾਂ ਸੰਗੀਤਕ ਸਾਜ਼ ਹੈ। ਇਹਦੇ ਬਾਰੇ ਗੁਰੂ ਨਾਨਕ ਦੇਵ ਜੀ ਦੀ ਲਾਈਫ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਆਉਂਦਾ ਤੇ ਮੈਂ ਤੁਹਾਨੂੰ ਇਸ ਦੇ ਬਾਰੇ ਕੰਪਲੀਟ ਇਨਫੋਰਮੇਸ਼ਨ ਉੱਤੇ ਦਿੱਤੀ ਹੋਈ ਹੈ। ਤੇ ਹੁਣ ਆ ਗਈ ਸਰੰਗੀ, ਠੀਕ ਹੈ। ਸਰੰਗੀ ਵੀ ਦੇਖੋ ਤੁਸੀਂ, ਰਬਾਬ ਤੇ ਸਰੰਗੀ ਦੀ ਵੈਸੇ ਮਤਲਬ ਕਿ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਨਾ ਪਰਛਾਵਾਂ ਇੱਕੋ ਜਿਹਾ, ਪਰ ਥੋੜ੍ਹਾ ਜਿਹਾ ਫਰਕ ਆ, ਤੁਸੀਂ ਨੀਚੇ ਦੇਖ ਸਕਦੇ ਹੋ। ਬਸ ਤਸਵੀਰਾਂ ਐਡ ਕਰਨ ਦਾ ਇਹੀ ਮਕਸਦ ਹੈ ਕਿ ਤੁਹਾਨੂੰ ਜਿਹੜਾ ਹੈਗਾ ਜਲਦੀ ਯਾਦ ਹੋ ਜੂ, ਠੀਕ ਹੈ। ਤਬਲੇ ਬਾਰੇ ਜਿਵੇਂ ਤੁਹਾਨੂੰ ਪਤਾ ਹੀ ਹੈ, ਤਬਲੇ ਤੁਸੀਂ ਦੇਖ ਰਹੇ ਹੋ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਨੈਕਸਟ, ਪਖਵਾਜ, ਠੀਕ ਹੈ। ਇੱਕ ਤਰ੍ਹਾਂ ਦਾ ਇੱਕ ਆਪਾਂ ਢੋਲਕੀ ਨੂੰ ਕਹਿ ਸਕਦੇ ਹਾਂ, ਠੀਕ ਹੈ, ਛੋਟੀ ਢੋਲਕੀ। Then ਆ ਗਿਆ ਫਿਰ ਤਾਊਸ। ਤਾਊਸ ਕੀ ਆ, ਇਹ ਕਿਹਨੇ ਡਿਵੈਲਪ ਕਰਿਆ ਸੀ? ਇਹ ਮੈਂ ਤੁਹਾਨੂੰ ਹਿਸਟਰੀ ਦੇ ਜਦੋਂ ਪੰਜਾਬ ਜੀ ਦੀ ਆਪਣੀ ਹਿਸਟਰੀ ਦੀ ਕਲਾਸਿਸ ਚੱਲ ਰਹੀਆਂ ਸੀ ਉੱਥੇ ਵੀ ਕਰਵਾਇਆ ਸੀ। ਡਿਵੈਲਪਡ ਬਾਈ ਗੁਰੂ ਹਰਗੋਬਿੰਦ ਜੀ। ਇਹ ਜਿਹੜਾ ਗੁਰੂ ਹਰਗੋਬਿੰਦ ਜੀ ਨੇ ਇਹਨੂੰ ਜਿਹੜਾ ਹੈਗਾ ਮਤਲਬ ਕਿ ਡਿਵੈਲਪ ਕਰਿਆ, ਵਿਕਸਿਤ ਕਰਿਆ, ਤੇ ਇਹਨੂੰ ਸਭ ਤੋਂ ਵੱਧ ਵਰਤਿਆ ਕਿਹਨੇ? ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ। ਫਿਰ ਆ ਗਿਆ ਦਿਲਰੁਬਾ। ਦਿਲਰੁਬਾ ਕਿਹਦੇ ਨਾਲ ਸੰਬੰਧਿਤ ਹੈ? ਇਹ ਬਾਬਾ ਬੁੱਢਾ ਜੀ ਨਾਲ ਸੰਬੰਧਿਤ ਹੈ। ਸੌਰੀ, ਇੱਥੇ ਸਪੈਲਿੰਗ ਮਿਸਟੇਕ ਹੈ, ਠੀਕ ਹੈ। ਇਹ ਬਾਬਾ ਬੁੱਢਾ ਜੀ ਨਾਲ ਸੰਬੰਧਿਤ ਹੈ। ਕਿਸ ਤਰ੍ਹਾਂ ਦਾ ਦਿਖਦਾ ਦਿਲਰੁਬਾ, ਜਿਹੜਾ ਤੁਸੀਂ ਤਸਵੀਰ 'ਚ ਦੇਖ ਰਹੇ ਹੋ। ਹੁਣ ਆਪਾਂ ਨੈਕਸਟ ਚੱਲਦੇ ਹਾਂ।
ਨੈਕਸਟ ਆ ਗਿਆ ਆਪਣਾ ਤਾਨਪੁਰਾ, ਠੀਕ ਹੈ। ਤਾਨਪੁਰੇ ਦੀ ਤਸਵੀਰ ਤੁਸੀਂ ਇੱਥੇ ਇਸ ਤਰੀਕੇ ਦਾ ਜਿਹੜਾ ਹੈਗਾ ਇਹ ਮਤਲਬ ਕਿ ਦਿੱਖ 'ਚ ਹੁੰਦਾ। ਅਤੇ then ਆ ਗਈ ਆਪਣੀ ਸਿਤਾਰ। ਸਿਤਾਰ ਵੀ ਤੁਸੀਂ ਦੇਖ ਸਕਦੇ ਹੋ। ਤਕਰੀਬਨ ਤਕਰੀਬਨ ਕੁਛ ਸਾਜ਼ ਨੇ ਜਿਹੜੇ ਹੁਣ ਤਾਨਪੁਰਾ ਹੋ ਗਿਆ, ਸਿਤਾਰ ਹੋ ਗਿਆ, ਜਿਹੜਾ ਮੈਂ ਤੁਹਾਨੂੰ ਦੋ ਤਿੰਨ ਪਿੱਛੇ ਪੜ੍ਹਾ ਕੇ ਆਇਆ, ਇੱਕ ਆਪਾਂ ਮਤਲਬ ਕਿ ਇੱਕ ਲੈ ਦੀ ਸਾਰੇ ਇਹ ਆਪਾਂ ਸੰਗੀਤਕ ਸਾਜ਼ ਕਹਿ ਸਕਦੇ ਹਾਂ, ਤਾਂ ਕਰਕੇ ਜਿਹੜਾ ਹੈਗਾ ਗਾ ਆਪਾਂ ਇਹਨਾਂ ਨੂੰ ਪਿੱਕ ਨਾਲ ਜ਼ਿਆਦਾ ਰਿਮਾਇੰਡ ਕਰ ਸਕਦੇ ਹਾਂ, ਠੀਕ ਹੈ। Then ਆ ਗਿਆ ਸਰੋਂਦੇ, ਠੀਕ ਹੈ। ਇਹ ਪੰਜਾਬੀ 'ਚ ਨਹੀਂ ਹੈਗਾ, ਸਰੋਂਦੇ, ਠੀਕ ਹੈ। ਆਹ ਨੀਚੇ ਇਸ ਤਰੀਕੇ ਦੇ ਸਪੈਲਿੰਗ ਲਿਖੇ ਹੋਏ ਨੇ, ਤੁਸੀਂ ਸਪੈਲਿੰਗ ਥੋੜ੍ਹਾ ਚੈੱਕ ਕਰ ਲਿਓ ਇਸਨੂੰ। ਅਤੇ ਜਿਹੜਾ ਹੈਗਾ ਸਰੋਂਦਾ ਇਸ ਤਰੀਕੇ ਨਾਲ ਦਿਖਦਾ। ਹੁਣ ਆਪਾਂ ਇੱਥੇ ਦੇਖੋ ਤੁਸੀਂ ਡੱਡ, ਢੱਡ, ਸੌਰੀ ਢੱਡ। ਅਤੇ ਇਹ ਤੁਸੀਂ ਦੇਖਿਆ ਹੋਊਗਾ ਜਿਹੜੇ ਮਤਲਬ ਕਿ ਬੋਲੀਆਂ ਬੋਲੀਆਂ ਪਾਉਂਦੇ ਨੇ ਅੱਜ ਦੇ ਟਾਈਮ 'ਤੇ, ਅਤੇ ਬੁਗਚੂ ਵੀ, ਇਹ ਦੋ ਚੀਜ਼ਾਂ ਜਿਹੜੀਆਂ ਹੁਣ ਵਿਆਹਾਂ ਦੇ ਵਿੱਚ ਮਤਲਬ ਕਿ ਚੱਲ ਰਿਹਾ ਹੁੰਦਾ ਨਾ ਕਿ ਜਿਹੜੇ ਬੋਲੀਆਂ ਪਾਉਂਦੇ ਨੇ ਉਹਨਾਂ ਦੇ ਇਹ ਜ਼ਿਆਦਾਤਰ ਜਿਹੜੇ ਕਵੀਸ਼ਰੀ ਜੱਥੇ ਹੁੰਦੇ ਨੇ ਉਹਨਾਂ ਕੋਲ ਹੁੰਦਾ, ਅਤੇ ਜਿਹੜਾ ਬੁਗਚੂ ਹੁੰਦਾ ਇਹ ਅੱਜ ਕੱਲ੍ਹ ਜਿਹੜੇ ਬੋਲੀਆਂ ਵਾਲੇ ਨੇ ਉਹ ਰੱਖਦੇ ਨੇ, ਠੀਕ ਹੈ। ਅਤੇ ਅਲਗੋਜਾ ਇਹ ਤੁਹਾਨੂੰ ਪਤਾ ਹੀ ਹੈ, ਠੀਕ ਹੈ, ਇਹ ਇਸ ਤਰੀਕੇ ਦਾ ਦਿਖਦਾ। ਅਤੇ ਗਰਾਹ, ਠੀਕ ਹੈ, ਗਰਾਹ ਵੀ ਇੱਕ ਤਰ੍ਹਾਂ ਦਾ ਸਿਤਾਰ ਦਾ ਮਤਲਬ ਥੋੜ੍ਹਾ ਸਾਈਡ ਵਿਊ ਹੈ। ਅਤੇ ਚਿਮਟਾ, ਚਿਮਟੇ ਬਾਰੇ ਤਾਂ ਤੁਸੀਂ ਸਾਰੇ ਮੈਨੂੰ ਲੱਗਦਾ ਸਾਰੇ ਹੀ ਜਾਣਦੇ ਹੋ ਕਿ ਚਿਮਟਾ ਤਾਂ ਹਰੇਕ ਪਿੰਡ ਸ਼ਹਿਰ ਦੇ ਵਿੱਚ ਹਰੇਕ ਥਾਂ 'ਤੇ ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਖੁਸ਼ੀ ਦਾ ਪ੍ਰੋਗਰਾਮ ਜਾਂ ਕੋਈ ਕਿਤੇ ਆਪਾਂ ਕਹਿ ਸਕਦੇ ਨਾ ਕੋਈ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਪ੍ਰੋਗਰਾਮ ਹੁੰਦਾ, ਉੱਥੇ ਜਿਹੜਾ ਚਿਮਟਾ ਸਾਰਿਆਂ ਨੇ ਦੇਖਿਆ ਹੀ ਹੁੰਦਾ, ਠੀਕ ਹੈ। ਅਤੇ ਹੁਣ ਤੁਸੀਂ ਆਹ ਕਾਟੋ ਨੂੰ ਦੇਖ ਸਕਦੇ ਹੋ, ਇਸ ਤਰੀਕੇ ਦੀ ਜਿਹੜੀ ਕਾਟੋ ਇਸ ਤਰੀਕੇ ਦੀ ਦਿਖਦੀ ਹੁੰਦੀ ਆ। ਅਤੇ ਡੱਫ, ਸੱਪ, ਸੱਪ ਬਾਰੇ ਵੀ ਤੁਸੀਂ ਜਾਣਦੇ ਹੋ, ਸੱਪ ਵੀ ਜਿਹੜਾ ਭੰਗੜੇ ਵਾਲੇ ਵਰਤਦੇ ਨੇ ਅਤੇ ਕਾਟੋ ਵੀ ਜਿਹੜਾ ਭੰਗੜੇ ਵਾਲੇ ਵਰਤਦੇ ਨੇ। ਅਤੇ ਡਫਲੀ, ਡਫਲੀ ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਭ ਤੋਂ ਪਹਿਲਾਂ ਇਹ ਮਸ਼ਹੂਰ ਹੋਈ ਸੀ ਆਪਣੇ ਪੰਜਾਬ ਦੇ ਇੱਕ ਗਾਇਕ ਲਈ। ਤੁਸੀਂ ਚਲੋ ਉਸ ਗਾਇਕ ਦਾ ਤੁਸੀਂ ਨਾਮ ਕਮੈਂਟ ਕਰਿਓ ਕਿ ਕਿਹੜਾ ਗਾਇਕ ਇਸ ਡਫਲੀ ਨੂੰ ਵਰਤਦਾ ਸੀ ਜਿਹਦੇ ਕਰਕੇ ਬਹੁਤ ਮਸ਼ਹੂਰ ਹੋਈ ਹੋਈ ਆ ਪੰਜਾਬ 'ਚ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ ਸਿਰਫ ਇੰਨੀ ਸੀ, ਜਿਹੜੀ ਜ਼ਰੂਰੀ ਇਨਫੋਰਮੇਸ਼ਨ ਸੀ ਅੱਜ ਦੀ ਕਲਾਸ ਬਸ ਆਪਾਂ ਪੂਰੀ ਟੋਟਲੀ ਕੰਪਲੀਟ ਕਰ ਲਈ ਆ। ਅਗਰ ਸੈਸ਼ਨ ਚੰਗਾ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਇਨਫੋਰਮੇਟਿਵ ਕਲਾਸਿਸ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜਿਹੜੇ ਵੀ ਬੱਚੇ ਇਸ ਕਲਾਸ ਦੀ PDF ਚਾਹੁੰਦੇ ਨੇ, ਮੈਂ ਤੁਹਾਨੂੰ ਟੈਲੀਗ੍ਰਾਮ ਜਿਹੜਾ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਦੂੰ, ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਅਦਰਵਾਈਜ਼ ਤੁਸੀਂ ਆਪਣੇ ਜਿਹੜੇ ਹੈਗੇ ਨੋਟਸ ਵੀ ਬਣਾ ਸਕਦੇ ਹੋ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.